ਇਹ ਕਰਜ਼ਾ ਬਹੁਤ ਲੰਮੇ ਸਮੇਂ ਤੋਂ ਤਾਂ ਮਜ਼ਦੂਰਾਂ ਨੂੰ ਮਿਲ ਹੀ ਨਹੀਂ ਰਿਹਾ ਹੁਣ, ਤੇ ਉਹਨਾਂ ਨੇ ਵੀ ਕਿਹਾ ਕਿ ਇਹਦਾ ਵਿਆਜ ਬਹੁਤ ਜ਼ਿਆਦਾ ਬਣਿਆ ਹੋਇਆ ਸੀਗਾ। ਜਿਵੇਂ ਐ ਕੀਤਾ ਜਾ ਰਿਹਾ ਵੀ ਮਜ਼ਦੂਰਾਂ ਦਾ ਤਾਂ ਬਹੁਤ ਵੱਡਾ ਭਲਾ ਕਰ ਦਿੱਤਾ ਗਿਆ ਭਗਵੰਤ ਮਾਨ ਸਰਕਾਰ ਵੱਲੋਂ, ਜਦੋਂ ਕਿ ਇਹ ਸੱਚਾਈ ਨਹੀਂ ਹੈ। ਸੱਚਾਈ ਇਹ ਹੈ ਕਿ ਮਜ਼ਦੂਰ ਵਰਗ ਨੂੰ ਤਾਂ ਸਰਕਾਰੀ ਕਰਜ਼ਾ ਮਿਲਦਾ ਹੀ ਨਹੀਂਗਾ। ਉਹ ਸਰਕਾਰੀ ਕਰਜ਼ਾ ਦਾ ਸਿਰਫ ਸੱਤ ਪਰਸੈਂਟ ਤੋਂ ਵੀ ਥੱਲੇ ਆ, ਬਾਕੀ ਦਾ ਤਰਾਨਵੇਂ ਫੀਸਦੀ ਕਰਜ਼ਾ ਜਿਹੜਾ ਉਹ ਪ੍ਰਾਈਵੇਟ ਕਰਜ਼ਾ। ਕੁੱਲ ਮਿਲਾ ਕੇ ਪ੍ਰਾਈਵੇਟ ਕਰਜ਼ਾ ਬਹੁਤ ਜ਼ਿਆਦਾ ਆ ਮਜ਼ਦੂਰਾਂ ਸਿਰ, ਤੇ ਉਸ ਕਰਜ਼ੇ ਨੂੰ ਮਾਫ ਕਰਨ ਦੇ ਵਾਸਤੇ ਭਗਵੰਤ ਮਾਨ ਸਰਕਾਰ ਨੇ ਕੋਈ ਕਦਮ ਨਹੀਂ ਚੁੱਕਿਆਗਾ। ਇਹ ਬਿਲਕੁਲ ਜਿਵੇਂ ਕਹਿ ਦਈਏ ਕਿ ਆਟੇ 'ਚ ਲੂਣ ਬਰਾਬਰ ਆ। ਊਂ ਜੇ ਅਸੀਂ ਕਹਿ ਲਈਏ ਪੰਜਾਬ ਦੇ ਤੇਰਾਂ ਹਜ਼ਾਰ ਤੋਂ ਵੱਧ ਪਿੰਡ ਆ, ਤੇ ਜੇ ਸੰਤਾਲੀ ਸੌ ਬੰਦੇ ਦਾ ਕਰਜ਼ਾ ਮਾਫ ਹੋਇਆ ਤਾਂ ਪੌਣੇ ਤਿੰਨ ਪਿੰਡਾਂ ਦੇ ਮਗਰ ਇੱਕ ਬੰਦਾ ਆਉਂਦਾ। ਇਹਦਾ ਤੁਸੀਂ ਹਿਸਾਬ ਲਾ ਲਓ ਵੀ ਕਿੰਨੀ ਕੁ ਜ਼ਿਆਦਾ ਉਹ ਗਿਣਤੀ ਆ। ਤੇ ਮਜ਼ਦੂਰਾਂ ਤੋਂ ਹੁਣ ਅੱਠ ਘੰਟੇ ਦੀ ਕੰਮ ਦਿਹਾੜੀ ਨਹੀਂ, ਬਾਰਾਂ ਘੰਟੇ ਦੀ ਕੰਮ ਦਿਹਾੜੀ ਲਈ ਜਾਊਗੀ। ਤੇ ਭਗਵੰਤ ਮਾਨ ਸਾਹਿਬ ਨੇ ਉਹਨੂੰ ਲਾਗੂ ਕਰਨ ਦੀ ਚੈਂਪੀਅਨ ਹੋ ਸ਼ਿਪ ਆ ਜਿਹੜੀ ਆਪਦੇ ਹੱਥ 'ਚ ਲੈ ਲਈ। ਕੱਲ੍ਹ ਹੀ ਜਦੋਂ ਦੁਕਾਨਦਾਰਾਂ ਨੂੰ ਕਿਹਾ ਵੀ ਇੰਸਪੈਕਟਰੀ ਰਾਜ ਤੋਂ ਮੁਕਤ ਕਰਾਂਗੇ, ਤਾਂ ਉਹਦੇ ਨਾਲ ਹੀ ਫੈਸਲਾ ਕਰਤਾ ਵੀ ਹੁਣ ਮਜ਼ਦੂਰਾਂ ਤੋਂ ਬਾਰਾਂ ਘੰਟੇ ਵੀ ਕੰਮ ਲਿਆ ਜਾ ਸਕਦਾ। ਉਹ ਮੰਨਿਆ ਸੀ ਇਹਨਾਂ ਨੇ ਵੀ ਅਸੀਂ ਇਹ ਫੈਸਲਾ ਲਾਗੂ ਕਰਾਂਗੇ, ਕੰਮ ਵਾਲੀ ਥਾਂ ਤੋਂ ਹਾਜ਼ਰੀ ਲੱਗੂ। ਉਹ ਮਾਂ ਦਾ ਪੁੱਤ ਇਹੀ ਨਹੀਂ ਲਾਗੂ ਕਰਵਾ ਸਕਿਆ ਹਲੇ ਤੱਕ। ਹੋਰ ਤਾਂ ਕੀ ਕਰਨਾ ਮਜ਼ਦੂਰਾਂ ਦੇ ਹੱਕ ਦੇ ਵਿੱਚ, ਜਿਹੜੀ ਉਹਨਾਂ ਦੀ ਖੱਜਲ ਖਵਾਰੀ ਹੋ ਰਹੀ ਹੈ ਉਹਨੂੰ ਮੰਨ ਕੇ ਵੀ ਲਾਗੂ ਨਹੀਂ ਕੀਤਾ ਜਾ ਰਿਹਾ।
ਪਰ ਸਰਕਾਰੀ ਕਰਜ਼ੇ ਵਾਸਤੇ ਮਜ਼ਦੂਰ ਕੋਲੇ ਕੋਈ ਪ੍ਰਾਪਰਟੀ ਹੋਣੀ ਚਾਹੀਦੀ ਆ। ਪਹਿਲਾਂ ਇਹ ਸੀਗਾ ਕਿ ਮਜ਼ਦੂਰ ਆ ਜਿਹੜਾ ਉਹ ਪਸ਼ੂ ਪਾਲਦਾ ਸੀਗਾ। ਆ ਜੋ ਕਰਜ਼ਾ ਵੀ ਮਾਫ ਕੀਤਾ ਹੈਗਾ, ਇਹਦੇ ਵਿੱਚ ਇਹ ਹੈਗਾ ਕੁਛ ਕੁ ਪਸ਼ੂਆਂ ਦੇ ਉੱਤੇ ਵੀ ਕਰਜ਼ਾ ਲਿਆ ਸੀਗਾ। ਪਰ ਹੁਣ ਤਾਂ ਆਪਾਂ ਦੇਖਦੇ ਹਾਂ ਮਜ਼ਦੂਰਾਂ ਦੇ ਘਰਾਂ ਦੇ ਵਿੱਚ ਜਾ ਕੇ ਦੇਖ ਲਓ, ਪਸ਼ੂ ਤਾਂ ਕੀ, ਪਸ਼ੂਆਂ ਦੇ ਕਿੱਲੇ ਨਹੀਂ ਲੱਭਦੇਗੇ। ਜਿਹੜਾ ਜਿਹੜੇ ਥਾਂ ਦੇ ਵਿੱਚ ਉਹ ਰਹਿ ਰਹੇ ਹੈਗੇ, ਉਹਨਾਂ ਦੀ ਉਹਨਾਂ ਕੋਲ ਰਜਿਸਟਰੀ ਹੈ ਨਹੀਂਗੀ। ਵੈਸੇ ਤਾਂ ਇਹ ਵਰਤਾਂਤ ਆ ਜਿਹੜਾ ਉਹ ਕਾਫੀ ਜ਼ਿਆਦਾ ਪਰਪੱਕ ਆ ਪੰਜਾਬ ਦੇ ਲੋਕਾਂ ਦੇ ਵਿੱਚ ਕਿ ਮਜ਼ਦੂਰਾਂ ਸਿਰ ਜਾਂ ਦਲਿਤ ਤਬਕੇ ਸਿਰ ਆ ਜਿਹੜਾ ਉਹ ਕੋਈ ਕਰਜ਼ਾ ਨਹੀਂ ਹੁੰਦਾ ਹੈਗਾ। ਪਰ ਕੱਲ੍ਹ ਹੀ ਆ ਜਿਹੜੀ ਇੱਕ ਰਿਪੋਰਟ ਪੰਜਾਬੀ ਟ੍ਰਿਬਿਊਨ ਦੇ ਫਰੰਟ ਪੇਜ ਦੇ ਉੱਤੇ ਪ੍ਰਕਾਸ਼ਿਤ ਹੋਈ, ਜਿਸ ਦੇ ਵਿੱਚ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਅਸੀਂ ਸਤਾਹਠ ਕਰੋੜ ਦਾ ਕਰਜ਼ਾ ਜਿਹੜਾ ਉਹ ਮਜ਼ਦੂਰ ਦਲਿਤ ਪਰਿਵਾਰਾਂ ਦਾ ਜਿਹੜਾ ਉਹ ਮਾਫ ਕਰਤਾ, ਤੇ ਲਗਭਗ ਸੰਤਾਲੀ ਸੌ ਦੇ ਕਰੀਬ ਪਰਿਵਾਰਾਂ ਦਾ ਜਿਹੜਾ ਕਰਜ਼ਾ ਉਹ ਮਾਫ ਕੀਤਾ ਹੈਗਾ। ਅਸਲ ਦੇ ਵਿੱਚ ਪੰਜਾਬ ਦੇ ਜੋ ਇਹ ਮਜ਼ਦੂਰ ਤਬਕਾ ਹੈਗਾ, ਦਲਿਤ ਤਬਕਾ ਹੈਗਾ, ਉਸ ਦੇ ਸਿਰ ਆ ਜਿਹੜਾ ਕਿੰਨਾ ਕਰਜ਼ਾ ਹੈਗਾ, ਇਸ ਕਰਜ਼ੇ ਦੀ ਅਸਲ ਸੱਚਾਈ ਕੀ ਆ, ਕਿ ਵਾਕਈ ਹੀ ਮਾਨ ਸਰਕਾਰ ਨੇ ਵੱਡੇ ਪੱਧਰ ਦੇ ਉੱਤੇ ਉਹ ਕਰਜ਼ਾ ਜਿਹੜਾ ਉਹ ਮਾਫ ਕੀਤਾ ਜਾਂ ਨਹੀਂ ਕੀਤਾ, ਇਸ ਦੀ ਜ਼ਮੀਨੀ ਹਕੀਕਤ ਕੀ ਆ, ਇਹ ਤਮਾਮ ਸਵਾਲ ਨੇ। ਇਹਨਾਂ ਸਵਾਲਾਂ ਦੇ ਬਾਰੇ ਆ ਜਿਹੜੀ ਅਸੀਂ ਗੱਲਬਾਤ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਆਗੂ ਲਛਮਣ ਸਿੰਘ ਸੇਵੇ ਵਾਲਾ ਜੀ ਨਾਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਪ੍ਰਧਾਨ ਜੀ, ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ।
ਅੱਛਾ ਪ੍ਰਧਾਨ ਜੀ, ਆਪਾਂ ਜੇਕਰ ਦੇਖੀਏ ਤਾਂ ਕੱਲ੍ਹ ਹੀ ਆ ਜਿਹੜੀ ਪੰਜਾਬੀ ਟ੍ਰਿਬਿਊਨ ਦੀ ਖਬਰ ਜਿਹੜੀ ਛਪਦੀ ਆ, ਜਿਸ ਦੇ ਵਿੱਚੋਂ ਜਿਹੜਾ ਸਤਾਹਠ ਕਰੋੜ ਦਾ ਕਰਜ਼ਾ ਜਿਹੜਾ ਉਹ ਮਜ਼ਦੂਰ ਤਬਕੇ ਦਾ, ਦਲਿਤ ਤਬਕੇ ਦਾ ਜਿਹੜਾ ਉਹ ਮਾਫ ਕੀਤਾ ਹੈ। ਪਹਿਲਾਂ ਤਾਂ ਅਸੀਂ ਇਹ ਜਾਣਨਾ ਚਾਹਾਂਗੇ ਕਿ ਕੀ ਵਾਕਈ ਹੀ ਮਜ਼ਦੂਰਾਂ ਨੂੰ ਵੀ ਕਰਜ਼ਾ ਮਿਲਦਾ ਹੈਗਾ? ਜੇ ਉਹਨਾਂ ਮਜ਼ਦੂਰਾਂ ਨੂੰ ਮਿਲਿਆ ਸੀਗਾ, ਉਹ ਕਿਵੇਂ ਮਿਲਿਆ ਸੀਗਾ? ਕੀ ਅਜੋਕੇ ਸਮੇਂ ਦੇ ਵਿੱਚ ਮਿਲ ਰਿਹਾ ਹੈਗਾ? ਕਿਹੜਾ ਕਰਜ਼ਾ ਹੈਗਾ ਉਹ ਜਿਹੜਾ ਮਾਫ ਕੀਤਾ ਗਿਆ ਹੈਗਾ?
ਇਹ ਕਰਜ਼ਾ ਜਿਹੜਾ ਹੈਗਾ ਅਨੁਸੂਚਿਤ ਜਾਤੀ ਤੇ ਵਿੱਤ ਭੋਂ ਕਾਰਪੋਰੇਸ਼ਨ ਦੇ ਵੱਲੋਂ ਦਿੱਤਾ ਗਿਆ ਸੀ। ਜਿਹੜਾ ਕਰਜ਼ਾ ਹੈਗਾ, ਇਹ ਕਰਜ਼ਾ ਮੱਝਾਂ ਵਾਸਤੇ, ਕੋਈ ਹੱਥ ਖੱਡੀ ਵਾਸਤੇ, ਕੋਈ ਊਠ ਗੱਡੀ ਵਾਸਤੇ ਜਿਹੜਾ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਦਿੱਤਾ ਜਾ ਰਿਹਾ ਸੀਗਾ, ਉਹਦੀ ਜਿਹੜੀ ਵਿਸਥਾਰੀ ਰਿਪੋਰਟ ਆ ਸਾਡੇ ਵਿੱਤ ਮੰਤਰੀ ਨੇ ਵੀ ਜਾਰੀ ਕੀਤੀ ਆ ਤੇ ਮੁੱਖ ਮੰਤਰੀ ਉਹਨਾਂ ਨੇ ਵੀ ਜਾਰੀ ਕੀਤੀ ਆ। ਇਹ ਕਰਜ਼ਾ ਬਹੁਤ ਲੰਮੇ ਸਮੇਂ ਤੋਂ ਤਾਂ ਮਜ਼ਦੂਰਾਂ ਨੂੰ ਮਿਲ ਹੀ ਨਹੀਂ ਰਿਹਾ ਹੁਣ, ਤੇ ਉਹਨਾਂ ਨੇ ਵੀ ਕਿਹਾ ਕਿ ਇਹਦਾ ਵਿਆਜ ਬਹੁਤ ਜ਼ਿਆਦਾ ਬਣਿਆ ਹੋਇਆ ਸੀਗਾ। ਚਲੋ ਅਸੀਂ ਕਹਿੰਦੇ ਆ ਜੇ ਕੋਈ ਕਿਸੇ ਨੂੰ ਲਾਭ ਹੋਇਆ ਚੰਗੀ ਗੱਲ ਆ, ਪਰ ਜਿਸ ਤਰੀਕੇ ਦੇ ਨਾਲ ਇਹਨੂੰ ਪੇਸ਼ ਕੀਤਾ ਜਾ ਰਿਹਾ ਭਗਵੰਤ ਮਾਨ ਸਰਕਾਰ ਦੇ ਵੱਲੋਂ ਤੇ ਉਹਦੀ ਜਿਹੜੀ I T cell ਦੇ ਵੱਲੋਂ, ਕਿ ਜਿਵੇਂ ਐ ਕੀਤਾ ਜਾ ਰਿਹਾ ਵੀ ਮਜ਼ਦੂਰਾਂ ਦਾ ਤਾਂ ਬਹੁਤ ਵੱਡਾ ਭਲਾ ਕਰ ਦਿੱਤਾ ਗਿਆ ਭਗਵੰਤ ਮਾਨ ਸਰਕਾਰ ਵੱਲੋਂ, ਜਦੋਂ ਕਿ ਇਹ ਸੱਚਾਈ ਨਹੀਂ ਹੈ। ਸੱਚਾਈ ਇਹ ਹੈ ਕਿ ਮਜ਼ਦੂਰ ਵਰਗ ਨੂੰ ਤਾਂ ਸਰਕਾਰੀ ਕਰਜ਼ਾ ਮਿਲਦਾ ਹੀ ਨਹੀਂਗਾ, ਤੇ ਬਹੁਤ ਲੰਮੇ ਸਮੇਂ ਤੋਂ ਇਸ ਵਿੱਤ ਭੋਂ ਕਾਰਪੋਰੇਸ਼ਨ ਦਾ ਕਰਜ਼ਾ ਮਿਲਣਾ ਵੀ ਬੰਦ ਹੋਇਆ ਹੋਇਆ। ਅਸਲ ਦੇ ਵਿੱਚ ਮਜ਼ਦੂਰ ਵਰਗ ਦੇ ਸਿਰ ਜਿਹੜਾ ਕਰਜ਼ੇ ਦਾ ਸਵਾਲ ਆ, ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਰਿਪੋਰਟ ਜਾਰੀ ਕੀਤੀ ਆ, ਔਰ ਉਹ ਪੰਜਾਬ ਦਾ ਬਹੁਤ ਵੱਡਾ ਸਰਵੇ ਸੀ, ਸੋਲਾਂ ਸੌ ਵਿਅਕਤੀਆਂ ਦੇ ਆਧਾਰ ਤੇ ਸੀ, ਤੇਰਾਂ ਪਿੰਡਾਂ ਦਾ ਸੀਗਾ ਤੇ ਔਰ ਰੈਂਡਮ ਸੀ, ਉਹ ਘਰ ਘਰ ਜਾ ਕੇ ਐ ਨਹੀਂ ਚੁਣਵਾਂ ਕਰਜ਼ਾ ਦੀ ਉਹ ਪੜਤਾਲ ਨਹੀਂ ਸੀ। ਉਹਦੇ ਵਿੱਚ ਛੇ ਜ਼ਿਲ੍ਹੇ ਕਵਰ ਕੀਤੇ ਗਏ ਸੀ ਔਰ ਉਹ ਕਰਜ਼ਾ ਲਗਭਗ ਜਿਹੜਾ ਹੈਗਾ ਚੁਰਾਸੀ ਪਰਸੈਂਟ ਪਰਿਵਾਰਾਂ ਦੇ ਸਿਰ ਪਾਇਆ ਗਿਆ ਸੀਗਾ, ਤੇ ਜਿਹੜੇ ਸੋਲਾਂ ਫੀਸਦੀ ਪਰਿਵਾਰ ਆ ਜਿਨ੍ਹਾਂ ਦੇ ਸਿਰ ਕਰਜ਼ਾ ਨਹੀਂ ਪਾਇਆ ਗਿਆ, ਉਹਦਾ ਮਤਲਬ ਇਹ ਨਹੀਂ ਸੀ ਵੀ ਉਹਨਾਂ ਦੇ ਸਿਰ ਕਰਜ਼ਾ ਨਹੀਂ, ਉਹਨਾਂ ਦੀ ਸਥਿਤੀ ਇੰਨੀ ਮਾੜੀ ਸੀ ਕਿ ਉਹਨਾਂ ਨੂੰ ਕੋਈ ਕਰਜ਼ਾ ਦੇਣ ਵਾਸਤੇ ਹੀ ਤਿਆਰ ਨਹੀਂ ਜੀ। ਇਸ ਕਰਕੇ ਉਹ ਕਰਜ਼ਾ ਜਿਹੜਾ ਮਜ਼ਦੂਰਾਂ ਸਿਰ ਚੜਿਆ ਹੋਇਆ, ਉਹਦੇ ਚੋਂ ਜਿੰਨਾ ਕੁ ਸਾਡੇ ਕੋਲੇ ਆਇਆ ਸੀ ਉਦੋਂ, ਉਹ ਸਰਕਾਰੀ ਕਰਜ਼ਾ ਦਾ ਸਿਰਫ ਸੱਤ ਪਰਸੈਂਟ ਤੋਂ ਵੀ ਥੱਲੇ ਆ, ਬਾਕੀ ਦਾ ਤਰਾਨਵੇਂ ਫੀਸਦੀ ਕਰਜ਼ਾ ਜਿਹੜਾ ਉਹ ਪ੍ਰਾਈਵੇਟ ਕਰਜ਼ਾ ਹੈ, ਔਰ ਉਹਦੇ ਵਿੱਚ ਸਭ ਤੋਂ ਵੱਧ ਮਾਈਕਰੋ ਫਾਈਨਾਂਸ ਕੰਪਨੀਆਂ ਦਾ ਕਰਜ਼ਾ ਹੈ ਜਿਹੜਾ ਛੱਬੀ ਪਰਸੈਂਟ ਕਰਜ਼ਾ ਪਾਇਆ ਗਿਆ, ਜਾਂ ਜਿਹੜੇ ਕੋਈ ਐਂ ਕਹ ਲਓ ਵੀ ਸੂਦਖੋਰ ਆ, ਉਹਨਾਂ ਦਾ ਚੌਵੀ ਫੀਸਦੀ ਕਰਜ਼ਾ ਪਾਇਆ ਗਿਆ ਸੀਗਾ।
ਜੀ।
ਕੁੱਲ ਮਿਲਾ ਕੇ ਪ੍ਰਾਈਵੇਟ ਕਰਜ਼ਾ ਬਹੁਤ ਜ਼ਿਆਦਾ ਮਜ਼ਦੂਰਾਂ ਸਿਰ, ਤੇ ਉਸ ਕਰਜ਼ੇ ਨੂੰ ਮਾਫ ਕਰਨ ਦੇ ਵਾਸਤੇ ਭਗਵੰਤ ਮਾਨ ਸਰਕਾਰ ਨੇ ਕੋਈ ਕਦਮ ਨਹੀਂ ਚੁੱਕਿਆਗਾ।
ਜੀ।
ਇਹ ਬਿਲਕੁਲ ਜਿਵੇਂ ਕਹਿ ਦਈਏ ਕਿ ਆਟੇ 'ਚ ਲੂਣ ਬਰਾਬਰ ਆ ਜਾਂ ਊਠ ਦੇ ਮੂੰਹ 'ਚ ਜੀਰਾ ਦੇਣ ਦੀ ਬਰਾਬਰ ਗੱਲ ਆ, ਕਿਉਂਕਿ ਉਦੋਂ ਛੇ ਹਜ਼ਾਰ ਕਰੋੜ ਦਾ ਕਰਜ਼ਾ ਸੀਗਾ, ਉਹਦੇ ਚੋਂ ਅਠਾਹਠ ਕਰੋੜ ਦਾ ਕਰਜ਼ਾ ਜਿਹੜਾ ਉਹ ਕਿਸੇ ਪਰਸੈਂਟੇਜ 'ਚ ਨਹੀਂ ਆਉਂਦਾ ਗਾ।
ਜੀ। ਜੀ। ਜੀ।
ਤੇ ਸਾਡੇ ਹਿਸਾਬ ਨਾਲ ਉਹ ਕਰਜ਼ਾ ਹੁਣ ਛੇ ਹਜ਼ਾਰ ਕਰੋੜ ਤੋਂ ਵੱਧ ਕੇ ਦਸ ਹਜ਼ਾਰ ਕਰੋੜ ਦੇ ਲਗਭਗ ਹੋ ਚੁੱਕਿਆ, ਜਿਹਦੇ ਕਰਕੇ ਜਿਹੜਾ ਇਹ ਹੈਗਾ ਕਿ ਮਜ਼ਦੂਰਾਂ ਦੇ ਜੇ ਕੁਛ ਰਾਹਤ ਦੇਣੀ ਆ, ਉਹਨਾਂ ਦੀ ਕੋਈ ਬਾਂਹ ਫੜਨੀ ਆ, ਤਾਂ ਸਭ ਤੋਂ ਪਹਿਲਾਂ ਮਾਈਕਰੋ ਫਾਈਨਾਂਸ ਕੰਪਨੀਆਂ ਦਾ ਕਰਜ਼ਾ ਮਾਫ ਕਰਨਾ ਚਾਹੀਦਾ, ਬਾਕੀ ਕਰਜ਼ਾ ਵੀ ਮਾਫ ਹੋਣਾ ਚਾਹੀਦਾ, ਕਿਉਂਕਿ ਮਾਈਕਰੋ ਫਾਈਨਾਂਸ ਕੰਪਨੀਆਂ ਉਹ ਚੀਜ਼ ਆ ਜਿਹੜੀਆਂ ਸਰਕਾਰੀ ਬੈਂਕਾਂ ਤੋਂ ਬਿਲਕੁਲ ਸਸਤੀਆਂ ਵਿਆਜ ਦਰਾਂ ਤੇ ਕਰਜ਼ਾ ਲੈਂਦੀਆਂ।
ਜੀ। ਜੀ। ਹੂੰ। ਜੀ।
ਤੇ ਜੇ ਭਲਾ ਸਰਕਾਰੀ ਬੈਂਕਾਂ ਉਹਨਾਂ ਮਾਈਕਰੋ ਫਾਈਨਾਂਸ ਕੰਪਨੀਆਂ ਨੂੰ ਦਿੰਦੀਆਂ ਤੇ ਵਿਚੋਲੇ ਪਾਏ ਹੋਏ ਆ ਜਿਹੜੇ ਗਾਂਹ ਮਜ਼ਦੂਰਾਂ ਨੂੰ ਸੱਠ ਸੱਠ ਫੀਸਦੀ, ਬਹੱਤਰ ਬਹੱਤਰ ਫੀਸਦੀ ਵਿਆਜ ਦੇ ਉੱਤੇ ਕਰਜ਼ਾ ਦਿੰਦੇ ਆ, ਤੇ ਉਹ ਕਰਜ਼ਾ ਫਿਰ ਸਿੱਧਾ ਕਿਉਂ ਨਹੀਂ ਦਿੱਤਾ ਜਾਂਦਾ?
ਹੂੰ। ਜੀ। ਹੂੰ।
ਅਸਲ ਦੇ ਵਿੱਚ ਪੰਜਾਬ ਸਰਕਾਰ ਆ ਜਾਂ ਸੈਂਟਰ ਸਰਕਾਰ ਆ, ਉਹਨਾਂ ਨੇ ਜਿਹੜੇ ਇਹ ਵੱਡੇ ਲੁਟੇਰੇ ਆ ਉਹ ਵੱਖ-ਵੱਖ ਕੰਪਨੀਆਂ ਬਣਾ ਲੈਂਦੇ ਆ, ਕੋਈ ਨਾ ਕੋਈ ਉਹਨਾਂ ਨੂੰ ਕਾਰਪੋਰੇਟ ਘਰਾਣਿਆਂ ਦਾ ਨਾਮ ਵੀ ਦੇ ਦਿੰਦਾ।
ਹੂੰ। ਜੀ।
ਅਸਲ ਦੇ ਵਿੱਚ ਇਹ ਨਵੇਂ ਜ਼ਗੀਰਦਾਰ ਸੂਦਖੋਰ ਪੈਦਾ ਕੀਤੇ ਹੋਏ ਆ, ਜਿਹੜੇ ਮਜ਼ਦੂਰਾਂ ਦੀ ਵੀ ਲੁੱਟ ਕਰਨ ਦੇ ਵਾਸਤੇ ਕਿੱਥੋਂ ਤੱਕ ਜਾਇਆ ਜਾ ਸਕਦਾ ਉਹਦਾ ਕੋਈ ਥਾਹ ਹੀ ਨਹੀਂਗਾ।
ਜੀ। ਹੂੰ।
ਉਹ ਕੋਸ਼ਿਸ਼ ਕਰਦੇ ਆ, ਪ੍ਰਚਾਰਦੇ ਆ ਕਿ ਅਸੀਂ ਜੀ ਦੇਖੋ ਸਭ ਤੋਂ ਗਰੀਬ ਤਬਕੇ ਨੂੰ ਕਰਜ਼ਾ ਦਿੰਦੇ ਆ, ਮਜ਼ਦੂਰ ਔਰਤਾਂ ਨੂੰ ਦਿੰਦੇ ਆ, ਉਹਨਾਂ ਦਾ ਸਸ਼ਕਤੀਕਰਨ ਕਰਨਾ ਅਸੀਂ।
ਜੀ। ਹੂੰ। ਜੀ।
ਤੇ ਦੂਜਾ ਉਹ ਕਹਿੰਦੇ ਆ ਵੀ ਇਹ ਕਰਜ਼ਾ ਡੁੱਬ ਜਾਣ ਦਾ ਬਹੁਤ ਜ਼ਿਆਦਾ ਖਤਰਾ, ਇਸ ਕਰਕੇ ਸਾਨੂੰ ਸਰਕਾਰ ਆ ਜਿਹੜਾ ਉਹ ਸਸਤੀਆਂ ਦਰਾਂ ਤੇ ਕਰਜ਼ਾ ਦੇਵੇ,
ਹੂੰ। ਜੀ।
ਤੇ ਸਰਕਾਰ ਉਹਨਾਂ ਨੂੰ ਮੌਜ ਨਾਲ ਲੁਟਾਈ ਜਾਂਦੀ ਆ ਤੇ ਉਹ ਗਾਂਹ ਬਹੱਤਰ ਬਹੱਤਰ ਫੀਸਦੀ ਵਿਆਜ ਦੇ ਉੱਤੇ ਕਰਜ਼ਾ ਦਿੰਦੇ ਆ, ਤੇ ਮੁੜ ਕੇ ਜਿੱਦਾਂ ਤੋਂ ਕਰਜ਼ਾ ਨਹੀਂ ਭਰਿਆ ਜਾਂਦਾ ਉਹਨਾਂ ਦਾ ਕਰਜ਼ਾ ਵਸੂਲਣ ਦੇ ਵਾਸਤੇ ਉਹ ਘਰਾਂ ਦੀਆਂ ਕੁਰਕੀਆਂ ਵੀ ਕਰਦੇ ਆ, ਔਰਤਾਂ ਦਾ Maur Television ਚੱਕ ਲਿਆਂਦਾ ਘਰ ਦਾ, ਗੈਸ ਸਿਲੰਡਰ ਚੱਕ ਲਿਆਂਦੇ, ਕੋਈ ਹੋਰ ਕੀਮਤੀ ਸਮਾਨ ਚੱਕ ਲਿਆਂਦਾ। ਇਹਦੇ ਵਾਸਤੇ ਉਹਨਾਂ ਨੂੰ ਤਾਂ ਅਦਾਲਤ 'ਚ ਵੀ ਨਹੀਂ ਜਾਣਾ ਪੈਂਦਾ, ਜਿਵੇਂ ਕਿ ਮਨੀ ਲਾਂਡਰਿੰਗ ਨੂੰ ਜਾਣਾ ਪੈਂਦਾ, ਸੂਦਖੋਰਾਂ ਨੂੰ ਜਾਣਾ ਪੈਂਦਾ।
ਹੂੰ।
ਇਸ ਲਈ ਸਰਕਾਰ ਦਾ ਜਿਹੜਾ ਇਹ ਵਾਅਦਾ ਹੈ ਜਾਂ ਇਹ ਦਾਅਵਾ ਹੈ, ਇਹ ਬਿਲਕੁਲ ਕਿਸੇ ਵੀ ਨਾਪ ਦੇ ਉੱਤੇ ਮਜ਼ਦੂਰਾਂ ਦੀ ਭਲਾਈ ਦਾ ਨਹੀਂਗਾ। ਇਹ ਸਿਰਫ ਸਿਆਸੀ ਰੋਟੀਆਂ ਸੇਕ ਕੇ ਇੱਕ ਦਲਿਤ ਵਰਗ ਦੇ ਵਿੱਚ ਜਿਸ ਤਰ੍ਹਾਂ ਦਾ ਰੋਸ ਪੈਦਾ ਹੋਇਆ ਵਾ ਭਗਵੰਤ ਮਾਨ ਸਰਕਾਰ ਦੇ ਖਿਲਾਫ, ਉਹਦੇ ਤੇ ਕੋਈ ਠੰਡਾ ਛਿੜਕਣ ਦੀ ਕਵਾਇਦ ਆ, ਇਦੂੰ ਵੱਧ ਕੁਝ ਨਹੀਂ
ਕਿਹੜੀਆਂ ਪ੍ਰਧਾਨ ਜੀ, ਜੋ ਕੱਲ੍ਹ ਖਬਰ ਲੱਗੀ ਹੈ ਉਸ ਦੇ ਵਿੱਚ ਤੁਹਾਡੇ ਧਿਆਨ 'ਚ ਹੈ ਵੀ ਕਿੰਨਾ ਫੀਸਦੀ ਕਿੰਨਾ ਕਿੰਨਾ ਦਾ ਕਰਜ਼ਾ ਮਾਫ ਕੀਤਾ ਜੀ?
ਹੈ। ਦੇਖੋ, ਇਹ ਡਿਟੇਲ ਤਾਂ ਉਹਨਾਂ ਨੇ ਦੇਣੀ ਆ ਹਲੇ।
ਜੀ।
ਊਂ ਜੇ ਅਸੀਂ ਕਹਿ ਲਈਏ ਵੀ ਪੰਜਾਬ ਦੇ ਤੇਰਾਂ ਹਜ਼ਾਰ ਤੋਂ ਵੱਧ ਪਿੰਡ ਆ, ਤੇ ਜੇ ਸੰਤਾਲੀ ਸੌ ਬੰਦੇ ਦਾ ਕਰਜ਼ਾ ਮਾਫ ਹੋਇਆ ਤਾਂ ਪੌਣੇ ਤਿੰਨ ਪਿੰਡਾਂ ਦੇ ਮਗਰ ਇੱਕ ਬੰਦਾ ਆਉਂਦਾ।
ਜੀ। ਹੂੰ। ਜੀ।
ਇਹਦਾ ਤੁਸੀਂ ਹਿਸਾਬ ਲਾ ਲਓ ਵੀ ਕਿੰਨੀ ਕੁ ਜ਼ਿਆਦਾ ਉਹ ਗਿਣਤੀ ਹੈ।
ਜੇ ਖੇਤ ਮਜ਼ਦੂਰਾਂ ਦੀ ਗੱਲ ਕਰਨੇ ਆ ਤਾਂ ਉਹਨਾਂ ਦੀ ਗਿਣਤੀ ਛੇ ਲੱਖ ਤੋਂ ਉੱਤੇ ਆ।
ਜੀ।
ਹੁਣ ਛੇ ਲੱਖ ਤੋਂ ਉੱਤੇ ਬੰਦਿਆਂ ਚੋਂ ਜੇ ਤੁਸੀਂ ਸੰਤਾਲੀ ਸੌ ਬੰਦਿਆਂ ਨੂੰ ਕੁਝ ਰਾਹਤ ਦੇ ਵੀ ਦਿਓ, ਉਹ ਤਾਂ ਉਹਦਾ ਵੀ ਗਾਂਹ ਰੌਲਾ ਪੈਣਾ ਹੈ।
ਜੀ।
ਜਦੋਂ ਧਰਤੀ ਤੇ ਜਾ ਕੇ, ਧਰਾਤਲ ਤੇ ਜਾ ਕੇ ਕੋਈ ਗੱਲ ਲਾਗੂ ਕੀਤੀ ਜਾਂਦੀ ਹੈ ਨਾ, ਉਦੋਂ ਤਾਂ ਇਹ ਬਹੁਤ ਘੱਟ ਲਾਗੂ ਹੁੰਦੀ ਆ।
ਹੂੰ। ਜੀ।
ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਸਿਆਸੀ ਨੁਮਾਇੰਦਿਆਂ ਦੇ ਬਿਆਨ ਆਏ ਹੋਏ ਆ ਵੀ ਜਦੋਂ ਸਰਕਾਰੀ ਖਜ਼ਾਨੇ ਚੋਂ ਇੱਕ ਰੁਪਈਆ ਚੱਲਦਾ ਨਾ, ਉਹ ਜਦੋਂ ਗਰੀਬ ਲੋਕਾਂ ਤੱਕ ਪਹੁੰਚਦਾ ਉਦੋਂ ਤੱਕ ਦਸ ਪੈਸੇ ਰਹਿ ਜਾਂਦਾ, ਨੱਬੇ ਫੀਸਦੀ ਦਾ ਰਾਹ 'ਚ ਹੀ ਖਾਧਾ ਜਾਂਦਾ।
ਜੀ। ਜੀ। ਜੀ।
ਹੁਣ ਇਹ ਲਾਗੂ ਕਿੰਨਾ ਕੁ ਹੋਊਗਾ, ਕਿੰਨਿਆਂ ਕੁ ਨੂੰ ਲਾਭ ਮਿਲੂਗਾ ਸੰਤਾਲੀ ਸੌ ਦੇ ਵਿੱਚੋਂ ਵੀ, ਇਹ ਵੀ ਹਲੇ ਸਵਾਲ ਦੇ ਅਧੀਨ ਹੀ ਹੈ।
ਜੀ।
ਇਸ ਕਰਕੇ ਜਿਹੜਾ ਹੈਗਾ, ਜੇ ਸਰਕਾਰ ਸੱਚੀ ਮੁੱਚੀ ਮਜ਼ਦੂਰਾਂ ਦੇ ਭਲਾਈ ਦਾ ਕੰਮ ਕਰਨਾ ਚਾਹੁੰਦੀ ਹੈ, ਉਹਨਾਂ ਨੂੰ ਸਮੁੱਚਾ ਕਰਜ਼ਾ, ਚਾਹੇ ਉਹ ਸਰਕਾਰੀ ਹੈ ਚਾਹੇ ਗੈਰ ਸਰਕਾਰੀ, ਉਹ ਸਾਰਾ ਮਾਫ ਕਰਨਾ ਚਾਹੀਦਾ। ਤੇ ਅੱਗੇ ਤੋਂ ਜਿਹੜਾ ਕਰਜ਼ਾ ਹੈ ਮਾਈਕਰੋ ਫਾਈਨਾਂਸ ਕੰਪਨੀਆਂ ਨੂੰ ਦੇਣ ਦੀ ਬਜਾਏ ਸਿੱਧਾ ਮਜ਼ਦੂਰਾਂ ਨੂੰ ਸਸਤੀਆਂ ਵਿਆਜ ਦਰਾਂ ਦੇ ਉੱਤੇ ਕਰਜ਼ਾ ਦਿੱਤਾ ਜਾਵੇ, ਕੰਮ ਚਲਾਉਣ ਦੇ ਵਾਸਤੇ ਕਰਜ਼ਾ ਦਿੱਤਾ ਜਾਵੇ। ਪਰ ਪੰਜਾਬ ਸਰਕਾਰ ਆ ਜਿਹੜੀ, ਉਹਦਾ ਆਏ ਦਿਨ ਮਜ਼ਦੂਰ ਵਿਰੋਧੀ ਚਿਹਰਾ ਲੰਗਾਰ ਤੋਂ ਲੰਗਾਰ ਹੁੰਦਾ ਜਾਂਦਾ।
ਜੀ।
ਜਿਵੇਂ ਕਹਿੰਦੇ ਹੁੰਦੇ ਨਾ, ਮੰਜੇ 'ਚ ਜਿਹਦੇ 'ਚ ਕਾਣ ਜਾ ਪਿਆ ਹੋਵੇ, ਜੇ ਉਹਨੂੰ ਇੱਕ ਪਾਸੋਂ ਦਬਦੇ ਆ ਤਾਂ ਉਹ ਦੂਜਾ ਪਾਸਾ ਤਾਂ ਚੱਕਿਆ ਜਾਂਦਾ, ਠੀਕ ਹੈ ਨਾ?
ਦੂਜਾ ਪਾਸਾ ਤਾਂ ਚੱਕਿਆ।
ਉਸੇ ਤਰ੍ਹਾਂ ਨਾਲ ਹਲੇ ਕੱਲ੍ਹ ਹੀ ਇਹਨਾਂ ਨੇ ਦਾਅਵੇ ਕੀਤੇ ਵੀ ਅਸੀਂ ਦੇਖੋ ਜੀ ਮਜ਼ਦੂਰ ਭਲਾਈ ਦਾ ਐਡਾ ਵੱਡਾ ਕੰਮ ਕਰਤਾ।
ਜੀ।
ਤੇ ਅੱਜ ਦੇ ਜਿਹੜੇ ਹੈਗੇ ਆ ਕੈਬਨਿਟ ਦੇ ਫੈਸਲਿਆਂ 'ਚ ਤੁਸੀਂ ਦੇਖ ਸਕਦੇ ਹੋ ਕਿ ਮੋਦੀ ਸਰਕਾਰ ਦਾ ਜਿਹੜਾ ਏਜੰਡਾ ਹੈ, ਜਿਹਦੇ 'ਚ ਕਿਰਤ ਕੋਡ ਲਾਗੂ ਕਰਨ ਦੀ ਉਹਨਾਂ ਨੇ ਗੱਲ ਕੀਤੀ ਸੀਗੀ ਕਿ ਚੁਤਾਲੀ ਕਾਨੂੰਨ ਆ ਜਿਹੜੇ ਮਜ਼ਦੂਰਾਂ ਦੇ ਹੱਕ ਦੇ, ਉਹ ਤੋੜ ਕੇ ਸਿਰਫ ਚਾਰ ਕੋਡ ਬਣਾਤੇ। ਉਹਨਾਂ 'ਚੋਂ ਇੱਕ ਇਹ ਸੀ ਕਿ ਮਜ਼ਦੂਰਾਂ ਤੋਂ ਹੁਣ ਅੱਠ ਘੰਟੇ ਦੀ ਕੰਮ ਦਿਹਾੜੀ ਨਹੀਂ, ਬਾਰਾਂ ਘੰਟੇ ਦੀ ਕੰਮ ਦਿਹਾੜੀ ਲਈ ਜਾਊਗੀ।
ਜੀ।
ਤੇ ਭਗਵੰਤ ਮਾਨ ਸਾਹਿਬ ਨੇ ਉਹਨੂੰ ਲਾਗੂ ਕਰਨ ਦੀ ਚੈਂਪੀਅਨ ਹੋ ਸ਼ਿਪ ਆ ਜਿਹੜੀ ਆਪਦੇ ਹੱਥ 'ਚ ਲੈ ਲਈ।
ਜੀ।
ਕੱਲ੍ਹ ਹੀ ਜਦੋਂ ਦੁਕਾਨਦਾਰਾਂ ਨੂੰ ਕਿਹਾ ਵੀ ਇੰਸਪੈਕਟਰੀ ਰਾਜ ਤੋਂ ਮੁਕਤ ਕਰਾਂਗੇ, ਤਾਂ ਉਹਦੇ ਨਾਲ ਹੀ ਫੈਸਲਾ ਕਰਤਾ ਵੀ ਹੁਣ ਮਜ਼ਦੂਰਾਂ ਤੋਂ ਬਾਰਾਂ ਘੰਟੇ ਵੀ ਕੰਮ ਲਿਆ ਜਾ ਸਕਦਾ। ਪਰਦਾ ਪਾਉਣ ਦੀ ਕੋਸ਼ਿਸ਼ ਕਰਦੇ ਆ ਵੀ ਇਹਨਾਂ ਨੂੰ ਜੀ ਮੁੜ ਕੇ ਜਿਹੜਾ ਹੈਗਾ ਓਵਰ ਟਾਈਮ ਮਿਲੂਗਾ। ਅਸਲ ਮਸਲਾ ਤਾਂ ਇਹ ਨਾ ਵੀ ਇੱਥੇ ਬੇਰੁਜ਼ਗਾਰੀ ਹੈ ਜਿੰਨੀ, ਤੇ ਫਿਰ ਮਜ਼ਦੂਰਾਂ ਨੂੰ ਜਿਹੜਾ ਇਸ ਤਰ੍ਹਾਂ ਦਾ ਲਾਭ ਆ ਉਹ ਕੋਈ ਓਵਰ ਟਾਈਮ ਬਹੁਤਾ ਮਿਲਦਾ ਨਹੀਂ, ਉਹ ਗੁਲਾਮੀ ਦੇ ਥੱਲੇ ਹੁੰਦੇ ਆ। ਤੇ ਸਰਕਾਰ ਨੇ ਇੱਕ ਪੱਧਰ ਦੇ ਉੱਤੇ ਜਿਹੜਾ ਸ਼ਿਕਾਗੋ ਦੇ ਵਿੱਚ ਮਜ਼ਦੂਰਾਂ ਨੇ ਸੰਘਰਸ਼ ਲੜ ਕੇ ਦੁਨੀਆ ਭਰ ਦੇ ਵਿੱਚ ਇੱਕ ਕਾਨੂੰਨ ਬਣਵਾਇਆ ਸੀ ਅੱਠ ਘੰਟੇ ਦੀ ਕੰਮ ਦਿਹਾੜੀ ਦਾ, ਉਹਦੀ ਚੁੰਗ ਵਸੂਲਣੀ ਸ਼ੁਰੂ ਕਰਤੀ। ਔਰ ਅੱਠ ਘੰਟੇ ਦੀ ਕੰਮ ਦਿਹਾੜੀ ਸਿਰਫ ਪੈਸੇ ਦਾ ਮਸਲਾ ਨਹੀਂ ਹੈ, ਇਹ ਮਸਲਾ ਇਸ ਕਿਸਮ ਦਾ ਹੈ ਕਿ ਮਜ਼ਦੂਰ ਤੋਂ ਮਸ਼ੀਨ ਵਾਂਗੂ ਕੰਮ ਨਹੀਂ ਲਿਆ ਜਾ ਸਕਦਾ।
ਜੀ।
ਉਹ ਮਨੁੱਖ ਆ, ਉਹਦਾ ਕੋਈ ਸਮਾਜਿਕ ਸਰੋਕਾਰ ਵੀ ਆ, ਉਹਦੇ ਕੋਈ ਸਿਆਸੀ ਸਰੋਕਾਰ ਵੀ ਆ, ਉਹਦੇ ਸੱਭਿਆਚਾਰਕ ਸਰੋਕਾਰ ਵੀ ਆ। ਇਸ ਕਰਕੇ ਅੱਠ ਘੰਟੇ ਦੀ ਕੰਮ ਦਿਹਾੜੀ ਦਾ ਅਸੂਲ ਨਿਕਲਿਆ ਸੀ ਕਿ ਅੱਠ ਘੰਟੇ ਬੰਦਾ ਕੰਮ ਕਰੇ ਔਰ ਉਸ ਕੰਮ ਦੀ ਇੰਨੀ ਮਿਹਨਤ ਮਿਲੇ ਉਹਨੂੰ ਕਿ ਉਹਦੇ ਪਰਿਵਾਰ ਦੀਆਂ ਸਾਰੀਆਂ ਲੋੜਾਂ ਪੂਰੀਆਂ ਹੋ ਸਕਣ, ਤੇ ਉਦੋਂ ਬਾਅਦ ਦੇ ਵਿੱਚ ਅੱਠ ਘੰਟੇ ਉਹ ਆਰਾਮ ਕਰੇ।
ਜੀ।
ਤੇ ਅੱਠ ਘੰਟਿਆਂ ਦੇ ਵਿੱਚ ਉਹ ਆਪਦੀਆਂ ਕੋਈ ਸੱਭਿਆਚਾਰਕ, ਸਮਾਜਿਕ, ਸਿਆਸੀ ਕੋਈ ਵੀ ਗਤੀਵਿਧੀਆਂ ਕਰਨੀਆਂ ਚਾਹੁੰਦਾ ਤਾਂ ਉਹ ਉਹਦੇ 'ਚ ਜਾ ਸਕਦਾ ਹੋਵੇ, ਔਰ ਉਹਦਾ ਵੀ ਇਸ ਲੋਕਾਂ ਦੀ ਜਿਹੜੀ ਹਾਲਤਾਂ ਬਦਲਣ ਦੇ ਵਿੱਚ ਹਿੱਸਾ ਪੈਣਾ ਬਹੁਤ ਜ਼ਰੂਰੀ ਹੈ।
ਜੀ
ਭਗਵੰਤ ਮਾਨ ਸਰਕਾਰ ਨੇ ਉਹਦੇ ਤੇ ਕੱਟ ਲਾਈ ਆ।
ਜੀ
ਲਾਗੂ ਦਾ ਭਾਵੇਂ ਮਜ਼ਦੂਰ ਵਿਹੜਿਆਂ 'ਚ ਤਾਂ ਇਹ ਪਹਿਲਾਂ ਵੀ ਨਹੀਂ ਸੀ ਲਾਗੂ ਕਾਨੂੰਨ, ਹੁਣ ਇਹਨੂੰ ਕਾਨੂੰਨੀ ਮਾਨਤਾ ਹੀ ਦਿੱਤੀ ਭਗਵੰਤ ਮਾਨ ਸਰਕਾਰ ਨੇ, ਤਾਂ ਇਹ ਤਾਂ ਮੋਦੀ ਹੋਣਾਂ ਤੋਂ ਗਾਂਹ ਜਾ ਰਿਹਾ।
ਜੀ ਹੂੰ
ਇਸ ਕਰਕੇ ਇਹਦਾ ਜਿਹੜਾ ਏਜੰਡਾ ਹੈ, ਇਹ ਮਜ਼ਦੂਰ ਦੋਖੀ ਹੈ, ਤੇ ਅੱਜ ਤੱਕ ਇਹ ਕੋਈ ਫੈਸਲਾ ਇਹੋ ਜਿਹਾ ਗਿਣਾ ਨਹੀਂ ਸਕਦੇ ਜਿਹੜਾ ਮਜ਼ਦੂਰਾਂ ਦੇ ਹੱਕ ਦੇ ਵਿੱਚ ਇਹਨਾਂ ਨੇ ਲਿਆ ਹੋਵੇ।
ਜੀ ਜੀ
ਸਗੋਂ ਮਜ਼ਦੂਰ ਵਿਰੋਧੀ ਫੈਸਲੇ ਆ, ਜਿਨ੍ਹਾਂ ਦੀ ਅਸੀਂ ਵਾਰ-ਵਾਰ ਗੱਲ ਕੀਤੀ ਹੈ ਤੇ ਅਸੀਂ ਐਲਾਨ ਕੀਤਾ ਹੋਇਆ ਭਗਵੰਤ ਮਾਨ ਸਰਕਾਰ ਨੂੰ ਕਿ ਪੱਟਾਂ ਤੇ ਥਾਪੀਆਂ ਮਾਰਨੀਆਂ ਬੰਦ ਕਰੇ।
ਹੂੰ
ਹਕੀਕੀ ਕੰਮ ਉਹਨੇ ਕੀ ਕੀਤੇ ਆ? ਉਹ ਕਹਿੰਦਾ ਮੈਂ ਬਹਿਸ ਕਰਨੀ ਹੈ, ਕਿਸਾਨ ਜਥੇਬੰਦੀਆਂ ਆ ਜਾਣ, ਫਲਾਣਾ ਕਰਨਾ। ਅਸੀਂ ਕਹਿਣਾ ਵੀ ਆਓ ਮਜ਼ਦੂਰ ਜਥੇਬੰਦੀਆਂ ਨਾਲ ਵੀ ਬਹਿਸ ਕਰਕੇ ਦੇਖੋ, ਤੁਹਾਨੂੰ ਪਤਾ ਲੱਗੇ ਵੀ ਤੁਸੀਂ ਮਜ਼ਦੂਰਾਂ ਦਾ ਕਿੰਨਾ ਕੁ ਕੰਮ ਕੀਤਾ।
ਜੀ
ਤੇ ਮਜ਼ਦੂਰਾਂ ਦੇ ਵਿੱਚ ਥਾਂ ਥਾਂ ਦੇ ਉੱਤੇ ਜਿਹੜਾ ਹੈਗਾ ਭਗਵੰਤ ਮਾਨ ਸਰਕਾਰ ਖਿਲਾਫ ਤਿੱਖਾ ਰੋਸ ਆ, ਚਾਹੇ ਉਹ ਨਸ਼ੇ ਦਾ ਮਾਮਲਾ ਹੋਵੇ, ਚਾਹੇ ਉਹ ਕੰਮ ਦਾ ਮਾਮਲਾ ਹੋਵੇ।
ਹੂੰ ਜੀ ਜੀ
ਹੁਣ ਜਿਹੜਾ ਸਭ ਤੋਂ ਛੋਟਾ ਤੇ ਸੌਖਾ ਕੰਮ ਆ, ਜਿਹਦੇ ਤੇ ਸਰਕਾਰ ਦੀ ਇੱਕ ਦੁੱਕੀ ਨਹੀਂ ਲੱਗਦੀ ਪੰਜਾਬ ਸਰਕਾਰ ਦੀ, ਉਹ ਭਗਵੰਤ ਮਾਨ ਸਾਹਿਬ ਸਤੰਬਰ ਮਹੀਨੇ 'ਚ ਪਿਛਲੇ ਸਾਲ ਮੰਨ ਚੁੱਕੇ ਆ।
ਹੂੰ
ਜੀ
ਉਹ ਕੀ ਆ? ਉਹ ਕੰਮ ਹੈਗਾ ਨਰੇਗਾ ਦੀ, ਜਿੱਥੇ ਕੰਮ ਕਰਦੇ ਆ ਬੰਦੇ,
ਜੀ
ਉੱਥੇ ਕੰਮ ਤੇ ਹੀ ਉਹਦੀ ਹਾਜ਼ਰੀ ਲੱਗਣੀ ਚਾਹੀਦੀ ਆ। ਤੇ ਸਰਕਾਰ ਨੇ ਇਹ ਕਰਤਾ ਵੀ ਜਿੱਥੇ ਪਹਿਲੇ ਦਿਨ ਕੰਮ ਚੱਲਿਆ ਕਰੂਗਾ ਉੱਥੇ ਹਾਜ਼ਰੀ ਲੱਗੂਗੀ, ਉਦੋਂ ਬਾਅਦ ਦੇ ਵਿੱਚ ਮਜ਼ਦੂਰ ਭਾਵੇਂ ਛੇ ਕਿਲੋਮੀਟਰ ਦੂਰ ਜਾ ਵੜਨ, ਪਹਿਲਾਂ ਉਹ ਹਾਜ਼ਰੀ ਲਾਉਣ ਵਾਸਤੇ ਜਾਂਦੇ ਆ, ਫਿਰ ਉਹ ਛੇ ਕਿਲੋਮੀਟਰ ਪੰਜ ਕਿਲੋਮੀਟਰ ਤੁਰ ਕੇ ਗਾਂਹ ਜਾਂਦੇ ਆ।
ਉੱਥੇ ਹਾਜ਼ਰੀ ਲੱਗੀ ਹੈ। ਹੂੰ ਜੀ
ਉਹ ਮੰਨਿਆ ਸੀ ਇਹਨਾਂ ਨੇ ਵੀ ਅਸੀਂ ਇਹ ਫੈਸਲਾ ਲਾਗੂ ਕਰਾਂਗੇ, ਕੰਮ ਵਾਲੀ ਥਾਂ ਤੋਂ ਹਾਜ਼ਰੀ ਲੱਗੂਗੀ।
ਜੀ
ਉਹ ਮਾਂ ਦਾ ਪੁੱਤ ਇਹੀ ਨਹੀਂ ਲਾਗੂ ਕਰਵਾ ਸਕਿਆ ਹਲੇ ਤੱਕ।
ਹੂੰ
ਜੀ।
ਹੋਰ ਤਾਂ ਕੀ ਕਰਨਾ ਮਜ਼ਦੂਰਾਂ ਦੇ ਹੱਕ ਦੇ ਵਿੱਚ, ਜਿਹੜੀ ਉਹਨਾਂ ਦੀ ਖੱਜਲ ਖਵਾਰੀ ਹੋ ਰਹੀ ਹੈ ਉਹਨੂੰ ਮੰਨ ਕੇ ਵੀ ਲਾਗੂ ਨਹੀਂ ਕੀਤਾ ਜਾ ਰਿਹਾ ਹੈਗਾ।
ਜੀ ਹੂੰ ਜੀ
ਸੋ ਇਸ ਲਈ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਕੱਲ ਸਾਡੇ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਦੀ ਮੀਟਿੰਗ ਵੀ ਹੋਈ ਹੈ।
ਜੀ
ਸਾਂਝੇ ਤੌਰ ਤੇ ਇਸ ਸੰਘਰਸ਼ ਨੂੰ ਅੱਗੇ ਵਧਾਵਾਂਗੇ ਔਰ ਸਰਕਾਰ ਦਾ ਮਜ਼ਦੂਰ ਵਿਰੋਧੀ ਚਿਹਰਾ ਜਿਹੜਾ ਉਹ ਲਗਾਤਾਰ ਲੋਕਾਂ 'ਚ ਨੰਗਾ ਹੁੰਦਾ ਜਾ ਰਿਹਾ।
ਹੂੰ ਹੂੰ
ਚਾਹੇ ਉਹ ਕੋਈ ਤੀਜੇ ਹਿੱਸੇ ਦੀ ਜ਼ਮੀਨ ਮੰਗਦੇ ਆ ਮਜ਼ਦੂਰ ਪੰਚਾਇਤੀ, ਉਹਦਾ ਵੀ ਕਾਨੂੰਨ ਆ, ਚਾਹੇ ਕੋਈ ਜ਼ਮੀਨੀ ਹੱਦਬੰਦੀ ਸੁਧਾਰ ਕਾਨੂੰਨ ਲਾਗੂ ਕਰਨ ਦੀ ਮੰਗ ਕਰਦੇ ਆ ਮਜ਼ਦੂਰ, ਉੱਥੇ ਵੀ ਫੜ ਫੜ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ ਜਾਂਦਾ, ਸੈਂਕੜਿਆਂ ਦੀ ਤਾਦਾਦ ਦੇ ਵਿੱਚ ਸੁੱਟ ਦਿੱਤਾ ਜਾਂਦਾ।
ਹੂੰ
ਚਾਹੇ ਉਹ ਚੰਦਭਾਨ ਦੇ ਮਜ਼ਦੂਰ ਆ ਜਿੱਥੋਂ ਦਾ ਦਲਿਤ ਸਰਪੰਚ ਬਣਦਾ, ਉਹ ਕੋਈ ਕਹਿੰਦੇ ਨੇ ਕਿ ਕਾਨੂੰਨ ਦੇ ਅਨੁਸਾਰ ਜਿੱਥੋਂ ਦੀ ਪਾਣੀ ਲੰਘਦਾ ਸੀ ਉੱਥੋਂ ਦੀ ਪਾਣੀ ਲੰਘਾਇਆ ਜਾਵੇ, ਉਹਨਾਂ ਦੇ ਉੱਤੇ ਕੇਸ ਪਾ ਕੇ ਗੋਲੀਆਂ ਚਲਾ ਕੇ ਅੰਦਰ ਠੋਕਿਆ ਜਾਂਦਾ।
ਹੂੰ ਹੂੰ ਹੂੰ
ਤੇ ਹੁਣ ਫੇਰ ਮਜ਼ਦੂਰਾਂ ਨੂੰ ਦੁਬਾਰਾ ਅੰਦਰ ਭੇਜਣ ਦੀਆਂ ਧਮਕੀਆਂ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ।
ਜੀ
ਇਸ ਲਈ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਸਾਂਝੇ ਮੋਰਚੇ ਨੇ ਫੈਸਲਾ ਕੀਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸਰਕਾਰ ਦੇ ਖਿਲਾਫ ਵੱਡਾ ਜਿਹੜਾ ਅੰਦੋਲਨ ਆ ਉਹ ਵਿੱਢਿਆ ਜਾਊ।
ਪ੍ਰਧਾਨ ਜੀ, ਤੁਸੀਂ ਇਹ ਗੱਲ ਕੀਤੀ ਕਿ ਸਰਕਾਰੀ ਕਰਜ਼ਾ ਮਿਲਣਾ ਚਾਹੀਦਾ, ਪਰ ਸਰਕਾਰੀ ਕਰਜ਼ੇ ਵਾਸਤੇ ਮਜ਼ਦੂਰ ਕੋਲੇ ਕੋਈ ਪ੍ਰਾਪਰਟੀ ਹੋਣੀ ਚਾਹੀਦੀ ਆ। ਪਹਿਲਾਂ ਇਹ ਸੀਗਾ ਕਿ ਮਜ਼ਦੂਰ ਆ ਜਿਹੜਾ ਉਹ ਪਸ਼ੂ ਪਾਲਦਾ ਸੀਗਾ। ਆ ਜੋ ਕਰਜ਼ਾ ਵੀ ਮਾਫ ਕੀਤਾ ਹੈਗਾ, ਇਹਦੇ ਵਿੱਚ ਇਹ ਹੈਗਾ ਕੁਛ ਕੁ ਪਸ਼ੂਆਂ ਦੇ ਉੱਤੇ ਵੀ ਕਰਜ਼ਾ ਲਿਆ ਸੀਗਾ, ਪਰ ਹੁਣ ਤਾਂ ਆਪਾਂ ਦੇਖਦੇ ਹਾਂ ਮਜ਼ਦੂਰਾਂ ਦੇ ਘਰਾਂ ਦੇ ਵਿੱਚ ਜਾ ਕੇ ਦੇਖ ਲਓ, ਪਸ਼ੂ ਤਾਂ ਕੀ ਪਸ਼ੂਆਂ ਦੇ ਕਿੱਲੇ ਨਹੀਂ ਲੱਭਦੇਗੇ।
ਜਿਹੜਾ ਜਿਹੜੇ ਥਾਂ ਦੇ ਵਿੱਚ ਉਹ ਰਹਿ ਰਹੇ ਹੈਗੇ, ਉਹਨਾਂ ਦੀ ਉਹਨਾਂ ਕੋਲ ਰਜਿਸਟਰੀ ਹੈ ਨਹੀਂਗੀ, ਫਿਰ ਉਹਨਾਂ ਨੂੰ ਮਿਲੂਗਾ ਕਿਵੇਂ ਕਰਜ਼ਾ? ਹੁਣ ਜੇ ਲੈਣਾ ਵੀ ਹੋਵੇ ਤਾਂ ਕਰਜ਼ਾ ਮਿਲ ਕਿਵੇਂ ਸਕਦਾ ਹੈਗਾ?
ਨਹੀਂ, ਸਾਡੀ ਮੰਗ ਇਹ ਆ ਕਿ ਸਰਕਾਰ ਜਿਹੜੇ ਹੈਗੇ ਆ ਇਹਦੇ ਵਿੱਚ ਨੋਟੀਫਿਕੇਸ਼ਨ ਲਾਵੇ, ਬਿਨਾਂ ਵਿਆਜ, ਬਿਨਾਂ ਗਾਰੰਟੀ ਉਹਨਾਂ ਨੂੰ ਕਰਜ਼ਾ ਮਿਲਣਾ ਚਾਹੀਦਾ।
ਜੀ।
ਹੁਣ ਮਾਈਕਰੋ ਫਾਈਨਾਂਸ ਕੰਪਨੀਆਂ ਕਰਜ਼ਾ ਕਿਵੇਂ ਦਿੰਦੀਆਂ?
ਹੂੰ
ਉਹ ਕਿਹੜਾ ਰਜਿਸਟਰੀ ਲੈਂਦੀਆਂ?
ਜੀ।
ਤੇ ਸਭ ਤੋਂ ਵੱਧ ਉਹਨਾਂ ਦੀ ਰਿਕਵਰੀ ਹੈ। ਅਸੀਂ ਜੋ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ, ਇੰਟਰਨੈਟ ਦੇ ਉੱਤੇ ਜਿਹੜੀਆਂ ਮਾਈਕਰੋ ਫਾਈਨਾਂਸ ਕੰਪਨੀਆਂ ਦੀ ਰਿਕਵਰੀ ਦੀ ਦਰ ਆ ਉਹ ਦੇਖੀ, ਉਹ ਨੜਿਨਵੇਂ ਫੀਸਦੀ ਆ, ਤੇ ਮਜ਼ਦੂਰ ਕਰਜ਼ਾ ਮੋੜਦੇ ਆ।
ਜੀ। ਹੂੰ
ਇਸ ਕਰਕੇ ਜੇ ਮਾਈਕਰੋ ਫਾਈਨਾਂਸ ਕੰਪਨੀਆਂ ਨੂੰ ਕਰਜ਼ਾ ਮੁੜਦਾ ਤਾਂ ਸਰਕਾਰ ਨੂੰ ਕਿਉਂ ਨਹੀਂ ਮੁੜ ਸਕਦਾ ਗਾ?
ਹੂੰ
ਇਹ ਤਾਂ ਇਸ ਤਬਕੇ ਨੂੰ ਬਿਨਾਂ ਵਿਆਜ, ਬਿਨਾਂ ਗਾਰੰਟੀ ਕਰਜ਼ਾ ਦੇਣ ਦੀ ਗੱਲ ਆ। ਔਰ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਨੂੰ ਦਿੱਤਾ ਜਾਂਦਾ, ਉਹਨਾਂ ਨੂੰ ਤਾਂ ਪਹਿਲਾਂ ਜ਼ਮੀਨ ਖਰੀਦਣ ਦੇ ਵਾਸਤੇ ਵੀ ਜੀ ਪੰਜ ਸੌ ਕਰੋੜ ਰੁਪਏ ਦਾ ਕਰਜ਼ਾ ਲੈ ਲਓ ਤੁਸੀਂ, ਇੱਥੇ ਪਹਿਲਾਂ ਜ਼ਮੀਨ ਖਰੀਦ ਲਓ, ਫਿਰ ਉਦੋਂ ਬਾਅਦ ਦੇ ਵਿੱਚ ਤੁਸੀਂ ਇਹਦੇ ਤੇ ਕੋਈ ਫੈਕਟਰੀ ਲਾ ਲਓ।
ਹੂੰ ਜੀ। ਹੂੰ ਜੀ।
ਤੇ ਜੇ ਉਹਨਾਂ ਨੂੰ ਲਾਭ ਬਚਾਉਣ ਦੇ ਵਾਸਤੇ ਇੰਨਾ ਕੁਝ ਦਿੱਤਾ ਜਾਂਦਾ, ਮਾਈਕਰੋ ਫਾਈਨਾਂਸ ਕੰਪਨੀਆਂ ਨੂੰ ਦਿੱਤਾ ਜਾਂਦਾ, ਤਾਂ ਫਿਰ ਇਹ ਮਜ਼ਦੂਰਾਂ ਨੂੰ ਕੋਈ ਦੇਣਾ ਔਖਾ ਨਹੀਂਗਾ।
ਹੂੰ
ਔਰ ਇਸੇ ਕਰਕੇ ਅਸੀਂ ਜਿਹੜੀ ਗੱਲ ਆ ਉਹ ਵੀ ਚੱਕੀ ਹੋਈ ਆ ਕਿ ਮਜ਼ਦੂਰਾਂ ਨੂੰ ਘਰਾਂ ਦੇ ਮਾਲਕੀ ਹੱਕ ਵੀ ਮਿਲਣ, ਮਜ਼ਦੂਰਾਂ ਨੂੰ ਜ਼ਮੀਨ ਦਾ ਹੱਕ ਵੀ ਮਿਲੇ, ਤਾਂ ਕਿ ਫਿਰ ਉਹ ਆਪਦੀ ਜਿਹੜੀ ਜ਼ਿੰਦਗੀ ਆ ਉਹ ਜੇ ਕਿਤੇ ਕਰਜ਼ਾ ਵੀ ਲੈਣਾ ਤਾਂ ਉਹ ਸੌਖਾ ਲੈ ਸਕਦੇ ਹੋਣ।
ਜੀ। ਜੀ।
ਤੇ ਇਹ ਪਰ ਲੜਾਈ ਛੋਟੀ ਨਹੀਂ, ਇਹ ਲੜਾਈ ਵੱਡੀ ਹੈ, ਇਹ ਸਿਰ ਮੰਗਦੀ ਹੈ, ਇਹ ਰੱਤ ਡੋਲ੍ਹਵੀਂ ਲੜਾਈ ਹੈ। ਤੇ ਮਜ਼ਦੂਰ ਹੌਲੀ ਹੌਲੀ ਇਹਦੇ ਵਾਸਤੇ ਤਿਆਰ ਹੋ ਰਹੇ ਆ, ਖੁਦਕਸ਼ੀਆਂ ਹੋ ਰਹੀਆਂ, ਉਹਨਾਂ ਦੇ ਵਿੱਚ ਇਹਦੇ ਪ੍ਰਤੀ ਵੀ ਰੋਸ ਆ।
ਜੀ।
ਤੇ ਇੱਕ ਨਾ ਇੱਕ ਦਿਨ ਮਜ਼ਦੂਰ ਆਪਣੇ ਹੱਕ ਲੈ ਕੇ ਜਿਹੜਾ ਉਹ ਰਹਿਣਗੇ।
ਧੰਨਵਾਦ।
ਧੰਨਵਾਦ।